15 ਮੁੰਡੇ, ਦਾਤ ਉਹਨਾਂ ਦੇ ਹੱਥ ਦੇ ਵਿੱਚ, ਵੱਡੇ ਵੱਡੇ ਦਾਤ ਸਿੱਧੇ ਲੈ ਕੇ ਸਿੱਧਾ ਹਮਲਾ ਕੀਤਾ ਜੀ ਉਹਨਾਂ ਨੇ। ਆ ਗੱਡੀ ਤੋੜਤੀ, ਇੱਟਾਂ ਚਲਾਈਆਂ। 2 ਮਿੰਟ ਦਾ ਫਰਕ ਸੀਗਾ, ਜੇ ਮੈਂ ਨਾ ਅੰਦਰ ਜਾਂਦਾ ਉਹਨਾਂ ਨੇ ਮੇਰੇ ਮਾਰਨੇ ਸੀ ਦਾਤ। ਉਹ ਕਹਿੰਦੇ ਅਸੀਂ ਤੁਹਾਨੂੰ ਮਾਰ ਦੇਣਾ ਵਾ। ਇੱਥੇ ਇੱਟਾਂ ਪੱਥਰ ਇੰਨੇ ਚਲਾਏ ਉਹਨਾਂ ਨੇ, 1 ਘੰਟਾ ਰੱਜ ਕੇ ਇੱਥੇ ਖੜੇ ਰਹੇ ਨੇ। ਸਾਰੇ ਪਾਸੇ ਫੋਨ ਘੁਮਾਇਆ, ਮੌਕੇ ਤੇ ਆਈ ਹੈ ਪੁਲਿਸ ਆਈ ਹੈ, ਉਹਨਾਂ ਨੇ ਦੋ ਬੰਦੇ ਲਿਜਾ ਕੇ ਉਸ ਤੋਂ ਬਾਅਦ 15-20 ਮਿੰਟ ਬਾਅਦ ਉਹ ਆ ਕੇ ਫਿਰ ਇੱਥੇ ਸਾਡੇ ਨਾਲ ਗਾਲੀ ਗਲੋਚ ਕਰਕੇ ਗਏ, ਕਹਿੰਦੇ ਕਰ ਲਓ ਜੋ ਕਰਨਾ ਤੁਸੀਂ।
ਅਮੇਜ਼ਿੰਗ ਟੀਵੀ ਚੈਨਲ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜਾ ਕ੍ਰਾਈਮ ਜਿਹੜਾ ਲਗਾਤਾਰ ਵਾਧਾ ਨਜ਼ਰ ਆ ਰਿਹਾ, ਸੋ ਮੈਂ ਨਹੀਂ ਕਹਿ ਰਿਹਾ, ਇਹ ਤਸਵੀਰਾਂ ਕਹਿਣਗੀਆਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਅਸੀਂ ਮੌਜੂਦਾ ਲੁਧਿਆਣਾ ਦੇ ਭਾਮੀ ਇਲਾਕੇ ਦੇ ਵਿੱਚ ਗ੍ਰੀਨ ਸਿਟੀ ਕਲੋਨੀ ਦੇ ਵਿੱਚ, ਜਿੱਥੇ ਕਿ ਬੀਤੀ ਰਾਤ 9 ਵਜੇ ਦੇ ਕਰੀਬ ਇੱਕ ਘਰ ਦੇ ਵਿੱਚ ਹਮਲਾ ਹੋਇਆ। ਕਿੰਨੇ ਵਿਅਕਤੀ ਸੀ, ਜੋ ਜੋ ਤਸਵੀਰਾਂ ਕੈਮਰੇ ਵਿੱਚ ਕੈਦ ਕੀਤੀ ਗਈ, ਲੇਕਿਨ ਪਹਿਲਾਂ ਤਸਵੀਰ ਤੁਹਾਨੂੰ ਦਿਖਾਈ ਜਾਊਗੀ। ਇੱਟਾਂ ਰੋੜੇ ਜਿਹੜੇ ਇਸ ਤਰੀਕੇ ਨਾਲ ਪਏ ਹੋਏ ਨੇ, ਰਾਤ 9 ਵਜੇ ਦੇ ਕਰੀਬ ਇਸ ਘਰ ਦੇ ਵਿੱਚ ਵੜ ਕੇ ਇੱਟਾਂ ਰੋੜੇ ਪੱਥਰ ਬਰਸਾਏ ਗਏ ਨੇ, ਲੇਕਿਨ ਦਾਤ ਦੇ ਨਾਲ ਹਮਲਾ ਕੀਤਾ ਗਿਆ। ਲੇਕਿਨ ਬਾਈ ਜੀ ਦੀ ਗੱਡੀ ਵੀ ਤੋੜੀ ਗਈ ਹੈ। ਲੇਕਿਨ ਬਾਈ ਜੀ, ਮਾਮਲਾ ਹੋਇਆ ਕੀ ਸੀ ਸਾਰਾ, ਕੀ ਸਟਾਰਟਿੰਗ ਦੱਸੋ।
ਸਟਾਰਟਿੰਗ ਤੋਂ ਸਰ ਮੈਂ ਸਵੇਰੇ ਗਿਆ, ਸ਼ਾਮੀ ਆਇਆ। ਸ਼ਾਮੀ ਸਿਰਫ ਮੇਰੇ ਕੋਲੋਂ ਮੈਂ ਉਧਰੋਂ ਗੱਡੀ ਕੱਢੀ ਹੈ, ਗੇਟ ਇਧਰਲਾ ਵੀ ਬੰਦ ਸੀਗਾ, ਉਹ ਵੀ ਬੰਦ ਸੀ। ਇੱਕ ਗੇਟ ਖੋਲ ਕੇ ਮੈਂ ਸਿਰਫ ਗੱਡੀ ਕੱਢ ਕੇ ਇੱਥੇ ਖੜੀ ਕੀਤੀ ਹੈ, ਜੋ ਤੁਹਾਡੇ ਕੈਮਰੇ 'ਚ ਵੀ ਸਭ ਰਿਕਾਰਡ ਹੈ ਸਾਡੇ ਕੋਲ। ਮੈਂ ਗੱਡੀ 'ਚੋਂ ਨਿਕਲਿਆ, ਉਧਰੋਂ ਜੱਸੀ ਆਇਆ ਮੁੰਡਾ, ਉਹਨੇ ਇੱਧਰ ਆ ਕੇ ਗਾਲਾਂ ਗਲੋਚ ਕੀਤੀ ਮੇਰੇ ਨਾਲ। ਮੇਰੇ ਘਰ ਦੇ ਜਦੋਂ ਆਏ, ਮੇਰੀ ਵਾਈਫ ਆਈ, ਮੇਰੀ ਮੰਮਾ ਬਾਹਰ ਆਏ, ਉਹ ਕਹਿੰਦੇ ਕੀ ਹੋ ਗਿਆ। ਇੰਨੀ ਦੇਰ ਨੂੰ ਉਧਰੋਂ ਦੀ 15 ਮੁੰਡੇ, ਦਾਤ ਉਹਨਾਂ ਦੇ ਹੱਥ ਦੇ ਵਿੱਚ, ਵੱਡੇ ਵੱਡੇ ਦਾਤ ਸਿੱਧੇ ਲੈ ਕੇ ਸਿੱਧਾ ਹਮਲਾ ਕੀਤਾ ਜੀ ਉਹਨਾਂ ਨੇ। ਆ ਗੱਡੀ ਤੋੜਤੀ, ਇੱਟਾਂ ਚਲਾਈਆਂ। 2 ਮਿੰਟ ਦਾ ਫਰਕ ਸੀਗਾ, ਜੇ ਮੈਂ ਨਾ ਅੰਦਰ ਜਾਂਦਾ ਉਹਨਾਂ ਨੇ ਮੇਰੇ ਮਾਰਨੇ ਸੀ ਦਾਤ। ਉਹ ਕਹਿੰਦੇ ਅਸੀਂ ਤੁਹਾਨੂੰ ਮਾਰ ਦੇਣਾ ਵਾ। ਇੱਥੇ ਇੱਟਾਂ ਪੱਥਰ ਇੰਨੇ ਚਲਾਏ ਉਹਨਾਂ ਨੇ, 1 ਘੰਟਾ ਰੱਜ ਕੇ ਇੱਥੇ ਖੜੇ ਰਹੇ ਨੇ। ਸਾਰੇ ਪਾਸੇ ਫੋਨ ਘੁਮਾਇਆ, ਮੌਕੇ ਤੇ ਆਈ ਹੈ ਪੁਲਿਸ ਆਈ ਹੈ, ਉਹਨਾਂ ਨੇ ਦੋ ਬੰਦੇ ਲਿਜਾ ਕੇ ਉਸ ਤੋਂ ਬਾਅਦ 15-20 ਮਿੰਟ ਬਾਅਦ ਉਹ ਆ ਕੇ ਫਿਰ ਇੱਥੇ ਸਾਡੇ ਨਾਲ ਗਾਲੀ ਗਲੋਚ ਕਰਕੇ ਗਏ, ਕਹਿੰਦੇ ਕਰ ਲਓ ਜੋ ਕਰਨਾ ਤੁਸੀਂ। ਇਹ ਸਾਰੀ ਇਹਨਾਂ ਦੀ ਗਲਤੀ ਆਪਾਂ ਇਹ ਦੇਖ ਰਹੇ ਹਾਂ ਵੀ ਆਪਣੇ ਨਾਲ ਇਹ ਕੀਤਾ ਕਿਉਂ, ਕਿਸ ਵਜ੍ਹਾ ਨਾਲ ਕੀਤਾ ਹੈ। ਸਾਨੂੰ ਪਤਾ ਲੱਗੇ ਸਾਡੀ ਗਲਤੀ ਕੀ ਹੈ। ਇਸ ਗੇਟ ਕਰਕੇ ਗਲਤੀ ਹੈ ਜਾਂ ਅਸੀਂ ਗਾਲੀ ਗਲੋਚ ਕੀਤੀ ਹੈ। ਅਸੀਂ ਕਦੀ ਨਹੀਂ ਉਧਰ ਗਏ, ਉਸ ਗਲੀ 'ਚ ਸਾਡਾ ਕੁਝ ਨਹੀਂ ਹੈਗਾ, ਅਸੀਂ ਉਧਰ ਕਦੀ ਵੀ ਨਹੀਂ ਗਏ। ਸਾਡਾ ਰੂਟ ਹੀ ਇਹੀ ਹੈ, ਇਧਰੋਂ ਜਾਣਾ ਇਧਰੋਂ ਆਉਣਾ ਜੀ।
ਰਾਤ ਕਿੰਨੇ ਵਜੇ ਦਾ ਸਮਾਂ ਸੀਗਾ ਤੇ ਜਿਹੜੀ ਵੀਡੀਓ ਵਿੱਚ ਕਿੰਨੇ ਸ਼ਖਸ ਆ ਰਹੇ ਨੇ ਜਿਹੜੇ ਕਿ ਤੁਹਾਡੇ ਘਰ ਦੇ ਵਿੱਚ ਆ ਕੇ ਹਮਲਾ ਕਰ ਰਹੇ ਨੇ?
ਇਹ ਸ਼ਖਸ ਆ ਰਹੇ ਆ ਜੀ, 6 ਤੋਂ 7 ਜਣੇ ਆ ਰਹੇ ਨੇ। ਬਾਕੀ ਜਾਣੇ ਜੀ ਉੱਥੇ ਸਾਹਮਣੇ ਖੜੇ ਨੇ, ਉਹ ਵੀ ਆ ਰਹੇ ਨੇ ਕੈਮਰੇ ਦੇ ਵਿੱਚ। ਉਹ ਇਧਰਲੇ ਕੈਮਰੇ 'ਚ ਆ ਰਹੇ ਨੇ, ਜਿਹੜੇ ਵਿਅਕਤੀ ਇੱਥੇ ਖੜੇ ਸੀ ਉਹ ਇਧਰਲੇ ਕੈਮਰੇ 'ਚ ਆ ਰਹੇ ਆ।
ਤੁਹਾਡੀ ਕੋਈ ਉਹਨਾਂ ਨਾਲ ਪੁਰਾਣੀ ਰੰਜਿਸ਼ ਹੈ ਜਾਂ ਕਿਸ ਤਰੀਕੇ ਨਾਲ ਉਹਨਾਂ ਨੇ ਕਿਉਂ ਤੁਹਾਡੇ ਤੇ ਅਟੈਕ ਕੀਤਾ, ਵੀ ਕੋਈ ਕਾਰਨ ਹੋ ਸਕਦਾ, ਕਿਸ ਤਰੀਕੇ ਨਾਲ ਕਿਉਂ ਅਟੈਕ ਕੀਤਾ ਫਿਰ?
ਕਾਰਨ ਤਾਂ ਸਰ ਇਹ ਸਾਨੂੰ ਕੁਝ ਨਹੀਂ ਪਤਾ ਇਸ ਚੀਜ਼ ਦਾ, ਤੇ ਅਸੀਂ ਦੇਖਣਾ ਵੀ ਇਹ ਕਾਰਨ ਕੀ ਹੈ, ਕਿਉਂ ਇਹ ਇਸ ਤਰ੍ਹਾਂ ਕਰ ਰਹੇ ਨੇ। ਇਹ ਪੂਰੀ ਗਲੀ ਦੇ ਵਿੱਚ ਬਦਮਾਸ਼ੀ ਇਹਨਾਂ ਦੀ, ਸਿਰਫ ਇੱਕ ਗੇਟ ਪਿੱਛੇ।
ਇਹ ਕੌਣ ਹੈ ਬੰਦੇ? ਇਹ ਬੰਦੇ ਕੌਣ ਆ?
ਇਹਨਾਂ ਦੀ ਜਿੱਦ ਇਹ ਹੈ ਵੀ ਇਸ ਗਲੀ ਦੇ ਵਿੱਚ ਸਾਡਾ ਆਣਾ ਜਾਣਾ ਹੋਵੇ ਔਰ ਕਿਸੇ ਦਾ ਨਾ ਹੋਵੇ, ਇਹਨਾਂ ਦਾ ਇਹ ਮਤਲਬ ਹੈ।
ਤੇ ਜਿਨ੍ਹਾਂ ਨੇ
ਪੂਰੇ ਗਲੀ ਦੇ ਵਿੱਚ ਸਪੀਡ ਬ੍ਰੇਕਰ ਬਣਾ ਕੇ ਗੇਟ ਤੇ ਤਾਲੇ ਲਾਣੇ, ਸਾਰੀ ਦਿਹਾੜੀ ਗੁੰਡਾਗਰਦੀ ਕਰਨੀ ਇਹਨਾਂ ਨੇ, ਚਿੱਟੇ ਦਾ ਇਹ ਨਸ਼ਾ ਕਰਦੇ ਨੇ। ਸਾਰੇ ਪ੍ਰੂਫ ਨੇ ਸਾਡੇ ਕੋਲੇ, ਅਸੀਂ ਉਹ ਵੀ ਦਿਖਾਵਾਂਗੇ।
ਉਹ ਸ਼ਖਸ ਹੈ ਕੌਣ ਨੇ ਜਿਨ੍ਹਾਂ ਨੇ ਤੁਸੀਂ ਨਾਮ ਲੈ ਰਹੇ ਹੋ? ਉਹ ਇਸ ਏਰੀਏ ਵਿੱਚ ਰਹਿੰਦੇ ਨੇ ਜਾਂ ਕਿੰਨੀ ਦੇਰ ਤੋਂ ਰਹਿ ਰਹੇ ਨੇ?
ਇਸੀ ਏਰੀਆ ਦੇ ਵਿੱਚ, ਇਸ ਏਰੀਆ ਦੇ ਵਿੱਚ ਤਕਰੀਬਨ ਉਹਨਾਂ ਨੂੰ 3-4 ਸਾਲ ਹੋਏ ਹੋਣੇ ਜੀ।
4 ਕੁ ਸਾਲ ਹੋਏ ਨੇ ਜੀ।
ਤੇ ਰਾਤ ਜਿਹੜੀ ਤੁਸੀਂ ਦੱਸ ਰਹੇ ਹੋ ਸਾਰੀ ਘਟਨਾ ਹੋਈ ਆ, ਕਿੰਨੇ ਵਜੇ ਦਾ ਸਮਾਂ ਸੀ ਤੇ ਪੁਲਿਸ ਕਿੰਨੇ ਵਜੇ ਆ ਗਈ ਸੀ ਤੇ ਕੀ ਮਾਮਲਾ ਦਾ ਹੁਣ ਕਾਰਵਾਈ ਕੀ ਕੀਤੀ ਗਈ ਆ?
ਕਾਰਵਾਈ ਦਾ ਹਜੇ ਕੋਈ ਦੱਸਿਆ ਨਹੀਂ ਉਹਨਾਂ ਨੇ। ਉਹ ਆਏ ਨੇ ਜੀ ਆਪਣੇ ਕੋਲੇ, 9 ਵਜੇ ਵਾਰਦਾਤ ਹੋਈ ਹੈ, 9 ਤੋਂ ਲੈ ਕੇ 10 ਵਜੇ ਤੱਕ। 10 ਵਜੇ ਪੁਲਿਸ ਆਈ ਹੈ, ਉਹਨਾਂ ਨੇ ਦੋ ਮੁੰਡੇ ਫੜੇ ਨੇ, ਉਹ ਵੀ ਲਲਕਾਰੇ ਮਾਰ ਕੇ ਖੜੇ ਸੀ ਇੱਥੇ, ਗਏ ਨਹੀਂ ਉਹ। ਉਹਨਾਂ ਨੇ ਪੁੱਛਿਆ ਵੀ ਕੀ ਗੱਲ ਹੋਈ ਹੈ, ਉਹਨਾਂ ਨਾਲ ਬਹਿਸ ਬਸਾਈ ਕੀਤੀ ਤੇ ਉਹ ਲੈ ਗਏ ਉਹਨਾਂ ਨੂੰ। 15 ਮਿੰਟ ਬਾਅਦ ਫੇਰ ਆ ਗਏ ਉਹ, ਕਹਿੰਦੇ ਕਰ ਲਓ ਜੋ ਕਰਨਾ, ਅਸੀਂ ਤਾਂ ਇੱਦਾਂ ਹੀ ਕਰਾਂਗੇ। ਰਾਤੀ 12 ਵਜੇ ਤੱਕ ਮੁੰਡੇ ਇੱਥੇ ਖੜੇ ਰਹੇ ਨੇ। 15 ਤੋਂ 20 25 ਮੁੰਡੇ ਮੈਂ ਆਪ ਦੇਖੇ ਨੇ ਇੱਥੋਂ ਦੀ, ਮੋਟਰਸਾਈਕਲਾਂ ਤੇ, ਬੁਲਟਾਂ ਤੇ ਸਾਰੇ ਗਏ ਨੇ ਰਾਤ ਨੂੰ ਇੱਧਰ ਨੂੰ। ਆਪਣਾ ਮੇਨ ਸ਼ਖਸ, ਮੈਂ ਉਹਨਾਂ ਨੂੰ ਕਿਸੇ ਨੂੰ ਨਹੀਂ ਜਾਣਦਾ, ਉਹ ਬੰਦੇ ਕੌਣ ਸੀ, ਕਿੱਥੋਂ ਇਹਨਾਂ ਨੇ ਬੁਲਾਏ ਨੇ, ਪਰ ਇਹ ਜਿਹੜਾ ਮੇਨ ਮੁੰਡਾ ਇੱਥੇ ਖੜ ਕੇ ਬਦਮਾਸ਼ੀ ਦਿਖਾਈ ਆ, ਜੱਸੀ ਨਾਂ ਉਹਦਾ ਜੀ, ਜੱਸੀ ਹੈ, ਜੱਸੀ ਦੀ ਮੰਮੀ ਹੈ ਰਜਨੀ, ਤੇ ਸੀਰਤ ਹੈ ਤੇ ਨੰਨੀ ਹੈ।
ਇੱਕ ਡੈਡੀ ਇਹਦਾ।
ਸ਼ਰੇਆਮ ਇੱਟਾਂ ਚਲਾਈਆਂ ਇਹਨਾਂ ਨੇ, ਸਾਡੇ ਕੈਮਰੇ ਰਿਕਾਰਡ ਨੇ।
ਤੇ ਜਿਨ੍ਹਾਂ ਨੇ ਵਾਰਦਾਤ ਕੀਤੀ, ਜਿਹੜੇ ਮੁੰਡੇ ਆਏ ਸੀ, ਹੋਰ ਬੁਲਾਏ ਗਏ ਸੀ, ਲੇਕਿਨ ਉਹਨਾਂ ਦੀ ਕਿਤੇ ਨਾ ਕਿਤੇ ਕੁਝ ਪਹਿਚਾਣ ਤੁਹਾਡੇ ਹਿਸਾਬ ਦੇ ਨਾਲ ਕਿਤੇ ਹੋ ਪਾਈ ਆ?
ਇੱਕ ਦੀ ਪਹਿਚਾਣ ਹੋ ਚੁੱਕੀ ਹੈ ਸਰ।
ਆ ਇੱਥੇ ਆ।
ਉਹਦੀ ਦੁਕਾਨ ਹੈਗੀ ਹੈ ਇੱਧਰ, ਥੋੜਾ ਜਿਹਾ ਮੈਨੂੰ ਹੁਣ ਪਹਿਚਾਣ ਆ ਗਈ ਹੈ। ਮੈਂ ਸਾਰੀ ਰਾਤ ਵੀਡੀਓ 'ਚ ਇਹੀ ਦੇਖਦਾ ਰਿਹਾ ਕਿਉਂਕਿ ਰਾਤ ਦਾ ਟਾਈਮ ਸੀਗਾ। ਹੁਣ ਮੈਂ ਦੇਖਿਆ ਉਹਨਾਂ ਨੂੰ ਇੱਥੇ ਖੜੇ ਨੇ, ਉਹ ਵੀ ਹੁਣ ਵੀ ਖੜੇ ਨੇ ਮੁੰਡੇ, ਬਾਹਰ ਹੀ ਨੇ।
ਤੁਸੀਂ ਕਹਿ ਰਹੇ ਹੋ ਰਾਤ ਪੁਲਿਸ ਵਾਲੇ ਜਿਹੜੇ ਉਹਨੂੰ ਦੋ ਬੰਦਿਆਂ ਨੂੰ ਤਾਂ ਅਰੈਸਟ ਕਰਕੇ ਲੈ ਗਏ, ਫਿਰ ਤੁਸੀਂ ਕਿਸ ਤਰ੍ਹਾਂ ਕਹਿੰਦੇ ਵੀ ਇੱਥੇ ਖੜੇ ਨੇ?
ਸਰ, ਉਹਨਾਂ ਨੇ ਛੱਡਤਾ, ਜਦੋਂ ਹੀ 15 ਮਿੰਟ ਬਾਅਦ ਆ ਗਏ ਉਹੀ ਮੁੰਡਿਆਂ ਨੂੰ ਮੇਰੇ ਸਾਹਮਣੇ ਇੱਥੇ ਗੱਡੀ 'ਚ ਬਿਠਾ ਕੇ ਲੈ ਕੇ ਗਏ ਨੇ। ਮੈਂ ਹਜੇ ਅੰਦਰ ਹੀ ਸੀਗਾ, ਸਾਡੇ ਘਰ ਦੇ ਮੇਰੀ ਸਿਸਟਰ ਆਈ ਹੈ, ਉਹ ਜਦੇ ਮੁੰਡੇ ਇੱਥੇ ਖੜੇ ਨੇ ਮੇਰੇ ਸਾਹਮਣੇ, ਉਹ ਜਿਨ੍ਹਾਂ ਨੂੰ ਮੇਰੇ ਸਾਹਮਣੇ ਗੱਡੀ 'ਚ ਬਿਠਾਇਆ ਗਿਆ, 15 ਮਿੰਟ ਬਾਅਦ ਇੱਥੇ ਆ ਕੇ ਖੜੇ ਹੋ ਗਏ ਉਹ।
ਤੇ ਚੌਂਕੀ ਕਿਹੜੀ ਲੱਗਦੀ ਇਸ ਇਲਾਕੇ ਨੂੰ?
ਆ ਮੁੰਡੀਆ ਚੌਂਕੀ ਲੱਗਦੀ ਹੈ ਜੀ।
ਮੁੰਡੀਆ ਚੌਂਕੀ ਦੇ ਇੰਚਾਰਜ ਸਾਹਿਬ ਨਾਲ ਗੱਲਬਾਤ ਕੀਤੀ, ਕੀ ਕਾਰਵਾਈ ਕੀ ਕੀਤੀ ਜਾ ਰਹੀ ਆ?
ਹਜੇ ਸਰ ਸਾਨੂੰ ਕੋਈ ਉਹਨਾਂ ਨੇ ਜਵਾਬ ਨਹੀਂ ਦਿੱਤਾ ਸਹੀ ਢੰਗ ਨਾਲ।
ਕੀ ਲੱਗਦਾ ਕਿ ਜਿਹੜੇ ਇਸ ਤਰ੍ਹਾਂ ਦਾ ਜਿਹੜਾ ਕ੍ਰਾਈਮ ਆ ਲੁਧਿਆਣੇ ਸ਼ਹਿਰ ਦੇ ਵਿੱਚ ਲਗਾਤਾਰ ਵੱਧ ਰਿਹਾ ਵਾ, ਕੀ ਲੱਗਦਾ ਵੀ ਇਹਨਾਂ ਨੂੰ ਖਾਕੀ ਵਰਦੀ ਦਾ ਖੌਫ ਨਹੀਂ ਹੈਗਾ, ਪੁਲਿਸ ਦਾ ਡਰ ਨਹੀਂ ਹੈਗਾ?
ਨਹੀਂ ਸਰ,
ਵੀ ਜਿਹੜੇ ਸ਼ਰੇਆਮ ਦਾਤ ਲੈ ਕੇ ਚੱਲਣੇ ਤਾਂ ਜਾਂ ਸ਼ਰੇਆਮ ਜਿਹੜੇ ਗੋਲੀਆਂ ਚਲਾ ਦੇਣੀਆਂ, ਹਮਲੇ ਹੋ ਜਾਣੇ?
ਨਹੀਂ ਸਰ, ਕੋਈ ਖੌਫ ਨਹੀਂ ਇਹਨਾਂ ਨੂੰ, ਕੋਈ ਖੌਫ ਨਹੀਂ ਹੈਗਾ, 1% ਖੌਫ ਨਹੀਂ। ਸ਼ਰੇਆਮ ਕੀਤਾ ਇਹਨਾਂ ਨੇ ਜੋ ਕੀਤਾ ਇੱਥੇ, ਸ਼ਰੇਆਮ ਇਹਨਾਂ ਨੇ ਦਾਤ ਦਿਖਾਏ, ਇੱਟਾਂ ਚਲਾਈਆਂ, ਉੱਪਰ ਚਲਾਈਆਂ, ਥੱਲੇ ਚਲਾਈਆਂ। ਸਿਰਫ 2 ਮਿੰਟ ਦਾ ਫਰਕ ਸੀ, ਜੇ ਮੇਰੀ ਮੰਮੀ ਨਾ ਅੰਦਰ ਲੈ ਕੇ ਜਾਂਦੀ, ਇਹਨਾਂ ਨੇ ਮੇਰੇ ਦਾਤ ਮਾਰ ਦੇਣਾ ਸੀਗਾ। ਇੱਥੋਂ ਲੁੱਕ ਲੁੱਕ ਕੇ ਆਏ ਨੇ ਝਾੜੀਆਂ ਦੇ ਵਿੱਚੋਂ ਰਾਤ ਨੂੰ। ਆਹ ਕੈਮਰੇ 'ਚ ਵੀ ਰਿਕਾਰਡਿੰਗ, ਉਹ ਵੀ ਤੁਹਾਨੂੰ ਦਿਖਾਵਾਂਗੇ। ਸਾਰੀ ਪਲੈਨਿੰਗ, ਦਾਰੂ ਪੀਤੀ ਬਕਾਇਦਾ। ਇੱਕ ਬੰਦਾ ਕਲੋਨੀ ਦਾ ਖੜਾ ਸੀ, ਜਦੋਂ ਮੇਰੀ ਗੱਡੀ ਦੇਖੀ ਉਹਨਾਂ ਨੇ, ਉਹਨਾਂ ਨੂੰ ਆਵਾਜ਼ ਮਾਰੀ ਵੀ ਗੱਡੀ ਆ ਗਈ। ਅਸੀਂ ਇਹੀ ਪੁੱਛਣਾ ਚਾਹੁੰਦੇ ਸੀਗੇ, ਸਾਨੂੰ ਦੱਸੋ, ਤੂੰ ਆਇਆ ਮੇਰੇ ਕੋਲ, ਠੀਕ ਹੈ, ਤੂੰ ਪਹਿਲਾਂ ਇਕੱਲਾ ਆਇਆ, ਤੂੰ ਮੈਨੂੰ ਦੱਸ ਲੱਗੀ ਆਹ ਗੱਲ ਆ, ਅਸੀਂ ਕਿਤੇ ਬਾਹਰ ਦੇ ਤਾਂ ਨਹੀਂ ਇਸੀ ਕਲੋਨੀ 'ਚ। ਸਾਨੂੰ ਦੱਸੋ ਨਾ ਆ ਕੇ ਵੀ ਇਹ ਗੱਲ ਆ, ਤੁਸੀਂ ਆਂਦੇ ਸਾਥ ਹੀ ਹਮਲਾ ਕਰ ਦੋਗੇ, ਬੰਦੇ ਮਾਰ ਦੋਗੇ, ਤੁਹਾਨੂੰ ਪੁਲਿਸ ਦਾ ਕੋਈ ਖੋਫ ਹੀ ਨਹੀਂ ਹੈਗਾ। ਇੰਨੀ ਬਦਮਾਸ਼ੀ ਕਰ ਰਹੇ ਨੇ, ਬਹੁਤ ਜ਼ਿਆਦਾ ਬਦਮਾਸ਼ੀ ਕੀਤੀ ਜੀ ਇਹਨਾਂ ਨੇ।
ਤੁਸੀਂ ਜਿਵੇਂ ਖੁਦ ਕਹਿ ਰਹੇ ਹੋ ਵੀ ਉਹ ਨਸ਼ੇ ਦਾ ਵੀ ਕੰਮ ਕਰਦੇ ਨੇ, ਲੇਕਿਨ ਇਸ ਇਲਾਕੇ ਵਿੱਚ ਮੁੰਡੀਆ ਚੌਂਕੀ ਪੈਂਦੀ ਹੈ, ਤੁਸੀਂ ਕਦੇ ਉਹਨਾਂ ਦੀ ਸਲਾਹ ਨਹੀਂ ਦਿੱਤੀ, ਉਹਨਾਂ ਨੂੰ ਇਤਲਾਹ ਨਹੀਂ ਦਿੱਤੀ ਵੀ ਇਹ ਚੀਜ਼ ਇੱਥੇ ਸਾਡੇ ਮਹੱਲੇ ਵਿੱਚ ਚੱਲ ਰਿਹਾ?
ਨਸ਼ੇ ਕੀਤੇ, ਜੀ। ਸਰ, 2, 4, 10 ਦਿਨਾਂ ਬਾਅਦ ਪੁਲਿਸ ਦਾ ਗੇੜਾ ਇੱਧਰ ਲੱਗਦਾ ਹੈ।
ਇੱਥੋਂ ਦੀ ਵਾਪਸ ਜਾਂਦੇ ਨੇ। ਕੀ ਕਾਰਵਾਈ ਕਰਦੇ ਨੇ ਸਾਨੂੰ ਨਹੀਂ ਪਤਾ। ਅਸੀਂ ਦੋ ਭਰਾ ਆ, ਮੇਰੀ ਮੰਮੀ ਆ, ਪਾਪਾ ਹੈ ਨਹੀਂ, ਮੇਰੀ ਵਾਈਫ ਆ। ਅਸੀਂ ਸਵੇਰੇ ਗੱਡੀਆਂ ਚਲਾਉਂਦੇ, ਗੱਡੀਆਂ ਦੀ ਅਸੀਂ ਕਿਸ਼ਤਾਂ ਦੇ ਰਹੇ ਹਾਂ, ਘਰ ਬਣਾ ਰਹੇ ਹਾਂ। ਅਸੀਂ ਇਨ ਲਫੜਿਆਂ 'ਚ ਪੈਂਦੇ ਹੀ ਨਹੀਂ। ਸਾਡਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਦਾ ਰਿਕਾਰਡ ਚੈੱਕ ਕਰੋ, 10 ਸਾਲ ਹੋ ਗਏ ਆ। ਕੋਈ ਚੌਂਕੀ ਥਾਣੇ ਦੇ ਵਿੱਚ ਸਾਡੇ ਭਰਾ ਦੋਨਾਂ ਦਾ ਕੋਈ ਵੀ ਨਾਮ ਹੁੰਦਾ ਹੋਵੇ, ਕੋਈ ਵਾਰਦਾਤ 'ਚ ਵੀ ਬਦਮਾਸ਼ੀ ਕੀਤੀ, ਕਿਸੇ ਨੂੰ ਗਾਲ ਕੱਢੀ ਹੈ, ਤੁਸੀਂ ਜੋ ਕਹੋਗੇ ਅਸੀਂ ਕਰਾਂਗੇ, ਪਰ ਇਹਨਾਂ ਨੇ ਜੋ ਕੀਤਾ ਬਹੁਤ ਗਲਤ ਕੀਤਾ। ਪੂਰੀ ਮਾਰਨ ਦੇ ਸਾਜ਼ਿਸ਼ 'ਚ ਆਏ ਸੀ ਇਹ ਵੀ ਬਸ ਮਾਰ ਦਈਏ ਇਹਨਾਂ ਨੂੰ, ਖਤਮ ਕਰ ਦਈਏ।
ਹੁਣ ਇਨਸਾਫ ਕੀ ਮੰਗ ਰਹੇ ਹੋ ਪਰਿਵਾਰ ਦੇ ਨਾਲ ਤੁਸੀਂ ਸਮੇਤ, ਇਨਸਾਫ ਕੀ ਭਾਲਦੇ ਹੋ?
ਇਨਸਾਫ ਮੈਨੂੰ ਪਰਚਾ ਚਾਹੀਦਾ ਸਾਰੇ ਟੱਬਰ ਤੇ ਜਿੰਨੇ ਜਾਏ ਨੇ ਆਏ ਸੀ, ਪਰਚਾ ਹੋਣਾ ਚਾਹੀਦਾ ਇਹਨਾਂ ਤੇ। ਅੱਜ ਸਾਡੇ ਨਾਲ ਇਹ ਹੋਇਆ, ਮੈਂ ਅੰਦਰ ਚਲ ਗਿਆ। ਇਹਨਾਂ ਨੇ ਕੱਲ ਨੂੰ ਕਿਤੇ ਮੈਨੂੰ ਰਾਹ 'ਚ ਰੋਕ ਕੇ ਜਿਸ ਤਰ੍ਹਾਂ ਗੱਡੀ ਤੇ ਮੇਰੇ ਘਰ ਹਮਲਾ ਕਰ ਸਕਦੇ। ਮੈਂ ਰਾਤ ਨੂੰ 11, 12, 1 ਵਜੇ ਆਉਣਾ, ਕੋਈ ਫੈਕਟਰੀ ਦਾ ਹੈ ਨਹੀਂ ਕਿ ਮੈਂ ਸਵੇਰੇ ਗਿਆ 5 ਵਜੇ ਛੁੱਟੀ, 6 ਵਜੇ ਘਰੇ। ਸਾਡਾ ਕੋਈ ਟਾਈਮ ਟੇਬਲ ਨਹੀਂ। ਟਰਾਂਸਪੋਰਟ ਸਾਡਾ ਕੰਮ ਹੈ ਜੀ, ਗੱਡੀਆਂ ਸਾਡੀਆਂ ਟਰਾਂਸਪੋਰਟ ਦੀ, ਕਦੇ ਕਿੱਧਰ ਦਾ ਗੇੜਾ, ਕਦੇ ਕਿੱਧਰ ਦਾ ਗੇੜਾ। ਇਹ ਹੈਗੇ ਬਦਮਾਸ਼, ਸਾਨੂੰ ਇਹਨਾਂ ਤੋਂ ਖਤਰਾ ਲਲਕਾਰ ਕੇ ਗਏ ਨੇ, ਦੱਸ ਕੇ ਗਏ ਨੇ ਵੀ ਹੁਣ ਤੁਹਾਨੂੰ ਮਾਰ ਕੇ ਹੀ ਛੱਡਾਂਗੇ।
ਜੀ ਬਿਲਕੁਲ, ਜਿਹੜੀ ਤੁਸੀਂ ਰਾਤ ਗੱਡੀ ਕਹਿ ਰਹੇ ਸੀ ਟਿੱਪਰ ਖੜਾ ਸੀ, ਮੈਂ ਇੱਧਰੋਂ ਲੈ ਕੇ ਨਹੀਂ ਆਇਆ, ਮੈਂ ਜਦੋਂ ਉੱਧਰੋਂ ਲੈ ਕੇ, ਕਦੀ ਅੱਗੇ ਵੀ ਤੁਸੀਂ ਗੱਡੀ ਉੱਧਰੋਂ ਲੈ ਕੇ ਆਏ ਹੋ?
ਨਹੀਂ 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 ਨਹੀਂ, ਉਧਰ ਗੇਟ ਹੀ ਬੰਦ, ਕਦੇ ਨਹੀਂ ਗਿਆ ਉਧਰ।
ਨਹੀਂ?
ਗੇਟ ਤਾਲੇ ਲੱਗੇ ਉੱਥੇ ਜੀ ਸਰ, ਤਾਲੇ ਲਾਏ ਇਹਨਾਂ ਨੇ, ਉਧਰ ਜਾਣ ਦਾ ਕੋਈ ਮਤਲਬ ਹੀ ਨਹੀਂ ਹੈਗਾ। ਉਹ ਗੇਟ ਉਸ ਦਿਨ ਪਰਸੋਂ ਚੌਥ ਕਿਤੇ ਹਨੇਰੀ ਚੱਲੀ ਹੋਣੀ, ਉਹਦੇ ਕਰਕੇ ਗੇਟ ਥੋੜਾ ਟਿੱਪਰ ਹੋ ਗਿਆ। ਉਹ ਬਕਾਇਦਾ ਸੰਗਲ ਰਾਤੀ ਵੀ ਲੱਗੀ, ਸਭ ਕੁਝ ਲੱਗਿਆ ਸੀਗਾ। ਟਿੱਪਰ ਕੱਲ ਸਵੇਰੇ ਇੱਥੇ ਸੀਗਾ ਅੱਗੇ ਖੜਾ। ਉਹ ਮੈਂ ਆਪਣੇ ਧਿਆਨ ਮੈਨੂੰ ਸਰ ਕੀ ਸੀਗਾ, ਮੈਂ ਕਿਹਾ ਇੱਥੋਂ ਦੀ ਆ ਦੇਖੋ ਕਿੱਦਾਂ ਰਾਹ ਆ ਕਿ ਕਿਸੇ ਦੀ ਰੋਕ ਹੈਗੀ ਵਿੱਚ। ਦੇਖੋ ਸਰ, ਇੱਥੋਂ ਗੱਡੀ ਕੱਢੀ ਆ, ਮੇਰੇ ਕੈਮਰੇ 'ਚ ਮੇਰੀ ਸਾਰੀ ਰਿਕਾਰਡਿੰਗ ਹੋ ਰਹੀ ਹੈ। ਉਹ ਕੈਮਰੇ, ਉਹ ਗੇਟ ਤੱਕ ਮੇਰਾ ਕੈਮਰਾ ਕਵਰ ਕਰ ਰਿਹਾ। ਜੇ ਮੈਂ ਕੁਝ ਕੀਤਾ ਹੋਵੇ, ਇਧਰੋਂ ਗੱਡੀ ਕੱਢੀ ਹੈ, ਇੱਥੇ ਖੜੀ ਕੀਤੀ ਹੈ, ਉੱਥੇ ਟਿੱਪਰ ਸੀਗਾ, ਇੱਕ ਗੇਟ ਇਹ ਬੰਦ ਸੀਗਾ, ਮੈਂ ਇੱਥੋਂ ਘੁਮਾ ਲਈ ਤੇ ਕਿਹੜਾ ਗੁਨਾਹ ਕਰ ਦਿੱਤਾ ਦੱਸੋ? ਇਸ ਕਲੋਨੀ 'ਚ 10 ਸਾਲ ਹੋ ਗਏ ਸਾਨੂੰ, ਕੋਈ ਬੰਦਾ ਕਹਿ ਦੇਵੇ ਕਲੋਨੀ ਦਾ, ਇਸ ਘਰ ਛੱਡ ਕੇ, ਇੱਕ ਘਰ ਛੱਡ ਕੇ ਕੋਈ ਬੰਦਾ ਇਸ ਕਲੋਨੀ ਦੇ ਵਿੱਚ, ਸਾਰੇ ਨਵੇਂ ਆਏ ਨੇ, ਕੁਝ ਕੁ ਪੁਰਾਣੇ ਵੀ ਆ, ਪਿੱਛੇ ਤੱਕ ਅਸੀਂ ਰਹਿ ਕੇ ਆਏ ਆ, ਇੱਕ ਬੰਦਾ ਵੀ ਸਾਡੇ ਬਾਰੇ ਕਹਿ ਦੇਵੇ ਵੀ ਇਹ ਬੰਦੇ ਨੇ ਸਾਨੂੰ ਅੱਜ ਤੱਕ ਕਦੀ ਗਾਲ ਕੱਢੀ ਹੈ।
ਜੀ ਬਿਲਕੁਲ, ਗੱਲਬਾਤ ਕੀਤੀ ਗਈ ਹੈ, ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ, ਲੇਕਿਨ ਸਭ ਤੋਂ ਵੱਡੀ ਗੱਲ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਕੀ ਲੁਧਿਆਣੇ ਸ਼ਹਿਰ ਦੇ ਵਿੱਚ ਲਗਾਤਾਰ ਜਿਹੜਾ ਕ੍ਰਾਈਮ ਵੱਧ ਰਿਹਾ ਨਜ਼ਰ ਆ ਰਿਹਾ, ਸ਼ਰੇਆਮ ਜਿਹੜੇ ਗੁੰਡਾਗਰਦੀ ਵੱਧ ਚੁੱਕੀ ਹੈ। ਰਾਤ ਦੇ 11 ਵਜੇ ਤੋਂ ਬਾਅਦ ਨਿਕਲਣਾ ਘਰਾਂ ਦੇ ਵਿੱਚੋਂ ਬੜਾ ਮੁਸ਼ਕਿਲ ਹੋ ਗਿਆ। ਲੇਕਿਨ ਦੇਖਿਆ ਜਾਵੇ ਕਿ ਇਸ ਤਰ੍ਹਾਂ ਦਾ ਜਿਹੜਾ ਬਦਮਾਸ਼ਾਂ ਨੂੰ ਹੁਣ ਪੁਲਿਸ ਦੀ ਖਾਕੀ ਵਰਦੀ ਦਾ ਖੌਫ ਕਿਉਂ ਨਹੀਂ ਹੈਗਾ, ਕਿਉਂ ਨਹੀਂ ਇਹ ਡਰਦੇ ਨੇ ਕਿ ਸਾਡੀ ਪੁਲਿਸ ਕਾਰਵਾਈ ਕਰੇਗੀ ਸਾਡੇ ਉੱਤੇ? ਸੋ ਦੇਖਦੇ ਹਾਂ ਹੁਣ ਮੁੰਡੀਆ ਚੌਂਕੀ ਦੀ ਪੁਲਿਸ ਇਸ ਮਾਮਲੇ ਵਿੱਚ ਕਾਰਵਾਈ ਕੀ ਕਰਦੀ ਹੈ। ਸੀਸੀਟੀਵੀ ਵੀਡੀਓ ਵੀ ਸਾਂਝੀ ਕੀਤੀ ਜਾਏਗੀ। ਸੋ ਅਗਲੀ ਪੀਰੀਅਡ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ ਅਮੇਜ਼ਿੰਗ ਟੀਵੀ ਚੈਨਲ ਦੇ ਨਾਲ।
ਬਲਵਿੰਦਰ ਕੌਰ।
ਕਿਹੜੀ ਕਲੋਨੀ 'ਚ ਰਹਿੰਦੇ ਹੋ?
New Green City.
New Green City colony ਦੇ ਵਿੱਚ ਰਾਤ ਇੱਕ 9 ਵਜੇ ਕੋਈ ਲੱਕੀ ਦੇ ਘਰ ਵਿੱਚ ਜਿਹੜਾ ਵੜ ਕੇ ਹੰਗਾਮਾ ਜਿਹੜਾ ਵਾਰਦਾਤ ਹੋਈ ਹੈ, ਕੀ ਮਾਮਲਾ ਕੀ ਹੈਗਾ ਸੀ ਸਰ?
ਹਾਂਜੀ, ਮੇਰੇ ਬੇਟੇ ਨਾਲ ਹੀ ਹੋਈ।
ਕੀ ਨਾਮ ਆ ਤੁਹਾਡੇ ਬੇਟੇ ਦਾ?
ਜਸਵਿੰਦਰ ਸਿੰਘ।
ਠੀਕ ਹੈ ਜੀ, ਕੀ ਹੋਇਆ ਕੀ ਸੀ ਵਾਕਿਆ ਸਾਰਾ?
ਹੋਇਆ ਕਿ ਮੇਰਾ ਹਸਬੈਂਡ ਹੈ ਨਹੀਂ ਗੇ, ਇਹਨਾਂ ਦੇ ਮੁੰਡਿਆਂ ਨੇ ਕੀਤਾ ਹੋਇਆ ਮੇਰੇ ਮੁੰਡੇ ਦਾ ਜੀਣਾ ਹਰਾਮ।
ਅੱਛਾ ਜੀ,
ਪਹਿਲਾਂ ਇਹਦਾ ਦੂਜਾ ਬ੍ਰਦਰ ਮੇਰੀ ਬੇਟੀ ਨਾਲ ਰਿਲੇਸ਼ਨ 'ਚ ਸੀਗਾ, ਠੀਕ ਆ, ਉਹ ਸਾਡਾ ਫੈਸਲਾ ਕਰਾਤਾ ਵਿੱਚ ਮੋਹਤਵਾਰ ਬੰਦਿਆਂ ਨੇ ਪੈ ਕੇ।
ਅੱਛਾ ਜੀ।
ਇਹ ਹੁਣ ਹਰ ਵਾਰ ਮੇਰੇ ਮੁੰਡੇ ਨੂੰ ਰੋਡਾਂ 'ਤੇ ਘੇਰ ਘੇਰ ਕੇ ਉਹ ਕੁੜੀ ਵਾਲੀ ਗੱਲ ਸੁਣਾਉਂਦੇ ਆ, ਤੇਰੀ ਭੈਣ ਅਸੀਂ 3 ਸਾਲ ਰੱਖੀ, ਤੇਰੀ ਭੈਣ ਅਸੀਂ ਇਹ ਕਰ ਲਈ, ਉਹ ਕਰ ਲਈ। ਉਹ ਤਾਂ ਨਹੀਂ ਬਰਦਾਸ਼ਤ ਹੁੰਦਾ।
ਉਹਨੇ ਫਿਰ ਆਪਣੇ ਜੋ ਅਗਲਾ ਉਹ ਤਾਂ ਕਹਿੰਦਾ ਮੈਂ ਮੇਰੀ ਇੱਜ਼ਤ ਦੇ ਖਿਲਾਫ ਬੋਲਦੇ ਨੇ। ਰਾਤੀ ਇਹ ਸਾਡੀ ਗਲੀ 'ਚ ਇਹਦਾ ਮਤਲਬ ਨਹੀਂ ਬਣਦਾ ਹਾਰਨ ਮਾਰ ਮਾਰ ਕੇ ਸਾਨੂੰ ਛੇੜ ਛੇੜ ਕੇ ਲੰਘਣਾ।
ਰਾਤ ਐਸੀ ਕਿਹੜੀ ਗੱਲ ਹੋ ਗਈ ਸੀਗੀ ਜਿਹੜਾ ਕਿ ਇੰਨੇ ਵਿਅਕਤੀ ਨੇ, ਮੁੰਡਿਆਂ ਨੇ ਮੁੜ ਕੇ ਉਹਨਾਂ ਦੇ ਘਰ ਦੇ ਵਿੱਚ
ਇੰਨੇ ਵਿਅਕਤੀ ਨਹੀਂ, ਪੰਜ ਛੇ ਉਹਦੇ ਦੋਸਤ ਸੀਗੇ, ਕਿਉਂਕਿ ਮੇਰੇ ਬੇਟੇ ਦਾ ਹੋਇਆ ਆਪਰੇਸ਼ਨ। ਇਹ ਉਹਨੂੰ ਡਾਂਗ ਲੈ ਕੇ ਉਹਦੇ ਮਗਰ ਭੱਜਿਆ।
ਠੀਕ ਹੈ ਜੀ।
ਫਿਰ ਉਹਨੇ ਆਪਣੇ ਦੋਸਤਾਂ ਨੂੰ ਕਹਤਾ ਕਿ ਮੈਨੂੰ ਇਦਾਂ ਮਾਰਨ ਕੁੱਟਣ ਆ ਗਿਆ। ਇਦਾਂ ਨੇ ਲੜਾਈ ਵਧਾ ਲਈ। ਇਹਨੇ ਆਪ ਡਾਂਗ ਲੈ ਕੇ ਆਂਦੀ ਪਹਿਲਾਂ, ਉਹ ਇਹਨਾਂ ਨੇ ਵੀਡੀਓ ਨਹੀਂ ਦਿਖਾਈ। ਮਹੱਲੇ ਦੇ ਸਾਰੇ ਮੇਰੇ ਨਾਲ ਖੜੇ ਆ, ਰਾਤੀ ਵੀ ਨਾਲ ਗਏ ਮੇਰੇ ਨਾਲ ਮਹੱਲੇ, ਸਾਰਾ ਮਹੱਲਾ ਮੇਰੇ ਨਾਲ ਆ, ਸਾਰੀ ਗਲੀ ਦਾ ਇਹਨਾਂ ਨੇ ਦੁਖੀ ਕੀਤਾ। ਇੱਕ ਬੰਦਾ ਇਹ ਜਨਾਨੀ ਦੇ ਘਰੇ ਆਉਂਦਾ, ਇੱਕ ਜਾਂਦਾ, ਸਾਰਾ ਦਿਨ ਇਹ ਮੇਲਾ ਲਾ ਕੇ ਰੱਖਦੀ ਆ। ਜਿੱਥੇ ਜਨਾਨੀਆਂ ਬਹਿੰਦੀਆਂ ਉੱਥੇ ਤਰਪਾਲਾਂ ਲਾ ਕੇ ਓਹਲਾ ਕਰ ਦਿੰਦੀ ਆ ਕਿ ਮੇਰੇ ਅੰਦਰ ਬੰਦੇ ਵੜਦੇ ਨਾ ਦਿਖਣ। ਅੱਡਾ ਚਲਾਉਂਦੀ, ਸ਼ਰੇਆਮ ਅੱਡਾ ਚਲਾਉਂਦੀ ਆ। ਇਸੇ ਕਰਕੇ ਮੈਂ ਆਪਣੀ ਕੁੜੀ ਦਾ ਖਹਿੜਾ ਛਡਾਇਆ। 1.5 ਲੱਖ ਰੁਪਈਆ ਮੇਰੀ ਕੁੜੀ ਤੋਂ ਲੈ ਕੇ ਖਾ ਗਿਆ ਮੇਰੇ ਘਰੋਂ ਚੋਰੀ ਕਰਾ ਕੇ। ਮੈਂ ਆਪਣੀ ਕੁੜੀ ਨੂੰ ਕਿਹਾ, ਮੈਂ ਕਿਹਾ ਛੱਡ, ਤੇਰੇ ਕੋਲ ਅੱਡਾ ਚਲਵਾਉਣ ਨੂੰ ਕਹੂ ਤੈਨੂੰ, ਇਹ ਧੰਦਾ ਕਰਾਉਣ ਨੂੰ ਕਹੂ, ਛੱਡ ਦੇ ਖਹਿੜਾ। ਉਹ ਪਿਆਰ ਦੇ ਚੱਕਰ 'ਚ ਫਸੀ ਹੋਈ ਸੀ। ਇਹਨੇ 3 ਸਾਲ ਮੇਰੀ ਕੁੜੀ ਨੂੰ ਰਿਲੇਸ਼ਨ 'ਚ ਰੱਖ ਕੇ 1.5 ਲੱਖ ਖਾ ਕੇ ਹੁਣ ਆਹ ਨਤੀਜਾ ਦੇ ਰਹੇ ਨੇ।
ਰੱਖਿਆ ਸੀ ਤੁਹਾਨੂੰ?
ਰਾਜੂ ਨੇ, ਇਹਦੇ ਭਰਾ ਨੇ। ਹੁਣ ਇਹ ਲੱਕੀ ਆ ਇਹਦਾ ਭਰਾ, ਉਹ ਹਰ ਜਗ੍ਹਾ ਪੰਗਾ ਲੈਂਦਾ ਵਾ। ਤੇਰੀ ਭੈਣ ਨਾਲ ਅਸੀਂ ਇਹ ਕੀਤਾ, ਕੌਣ ਬਰਦਾਸ਼ਤ ਕਰੂ ਦੱਸੋ?
ਕਿਹਨਾਂ ਨੂੰ ਕਹਿੰਦਾ ਇਹ ਟੀਚਰ ਜਿਹੜੀ ਟੌਰਚਰ ਕਰਦਾ, ਕਿਹਨਾਂ ਨੂੰ ਕਰਦਾ ਇਹ ਟੌਰਚਰ?
ਮੇਰੀ ਬੇਟੀ ਹੈ ਛੋਟੀ ਵਾਲੀ, ਉਹ 17 ਸਾਲ ਦੀ ਉਮਰ ਸੀ ਉਹਦੀ।
ਅੱਛਾ ਜੀ।
ਪਹਿਲਾਂ ਵੀ ਉਹ ਛੋਟੀ ਸੀ ਉਦੋਂ ਤਾਂ ਇਹ ਲਈ ਫਿਰੀਗਾ। ਜਦੋਂ ਉਹਦੀ ਵਿਆਹ ਦੀ ਉਮਰ ਹੋਈ ਉਦੋਂ ਕਹਿੰਦਾ ਕਿਹੜਾ ਵਿਆਹ? ਮਾਂ ਵੀ ਕਹਿੰਦੀ ਕਿਹੜਾ ਵਿਆਹ? ਪਹਿਲਾਂ ਭੈਣਾਂ ਵੀ ਡੀਪੀਆਂ ਲਾਉਂਦੀ ਸੀ, ਸਾਡੀ ਭਾਬੀ, ਸਾਡੀ ਭਾਬੀ।
ਅੱਛਾ ਜੀ, ਤੇ ਉਹਦੇ ਵਿੱਚ ਕਾਰਵਾਈ ਕੀ ਕੀਤੀ ਗਈ ਸੀ ਪਹਿਲੇ ਵਾਲੇ ਮੁਕੱਦਮੇ ਦੇ ਵਿੱਚ ਜਿਹੜੀ
ਪਹਿਲਾਂ ਵਾਲੇ ਕਾਰਵਾਈ 'ਚ ਸਾਰਾ ਪਰਚਾ ਦਰਜ ਹੋ ਗਿਆ ਸੀ ਭਾਜੀ। ਪਰਚਾ ਦਰਜ ਹੋਣ ਤੋਂ ਬਾਅਦ ਜਦੋਂ ਮੁੰਡਾ ਰੋਣ ਲੱਗ ਗਿਆ, ਮੁੰਡਾ ਕਹਿੰਦਾ ਕਿ ਮੈਨੂੰ ਦਿੱਕਤ ਆ ਕਿ ਮੇਰੀ ਮਾਂ ਨੇ ਮੇਰੇ ਮਗਰ ਨਹੀਂ ਆਉਣਾ, ਮੈਨੂੰ ਮਾਫ ਕਰ ਦਿਓ, ਮੈਨੂੰ ਟਾਈਮ ਦੇ ਦਿਓ, ਮੈਂ ਆਪਣੇ ਪੈਰਾਂ ਤੇ ਖੜਾ ਹੋ ਕੇ ਵਿਆਹ ਕਰਾ ਲੂੰਗਾ। ਉਸ ਤੋਂ ਬਾਅਦ ਆ ਕੇ ਮੁੰਡੇ ਨੇ ਘਰੇ ਆ ਕੇ ਸਿਮ ਬਦਲ ਲਿਆ। ਅਸੀਂ ਉੱਥੇ ਪਰਚਾ ਉੱਥੇ ਰਖਾਤਾ, ਪੈਂਡਿੰਗ ਰਖਾਤਾ ਸੀਗਾ। ਸਰ ਕੋਈ ਗੱਲ ਨਹੀਂ ਵੀ ਚਲੋ ਜੋ ਵੀ ਬੱਚਿਆਂ ਤੋਂ ਹੋਇਆ ਉਹ ਤੇ ਮਿੱਟੀ ਪਾਓ, ਆਪਸ ਵਿੱਚ ਪਾਰਟੀਆਂ ਦਾ ਦੋਨਾਂ ਦਾ ਕੰਪਰੋਮਾਈਜ਼ ਹੋ ਗਿਆ।
ਇੱਕ ਉਹਨਾਂ ਨੇ ਇਹ ਵੀ ਆਰੋਪ ਲਗਾਇਆ ਵੀ ਤੁਹਾਡੇ ਘਰ ਦੇ ਵਿੱਚ ਚਿੱਟਾ ਵਿਕਦਾ, ਵੀ ਇੱਕ ਦਿਨ ਉਹਨਾਂ ਨੇ
ਐਸਾ ਕੁਝ ਵੀ ਨਹੀਂ, ਮੇਰਾ ਮਹੱਲਾ ਮੇਰੇ ਨਾਲ ਖੜਾ, ਕੋਈ ਵੀ ਮਹੱਲੇ ਦਾ ਮੇਰਾ ਬੰਦਾ ਇਦਾਂ ਦਾ ਕਹਦੇ, ਇਹਦੇ ਅੱਡੇ ਦੀ ਗਵਾਹੀ ਸਾਰਾ ਮਹੱਲਾ ਦਊਗਾ।
ਕਹਿੰਦੇ ਇੱਕ ਵਾਰੀ ਸਾਡੇ ਘਰ ਦੇ ਕੋਲੇ ਵੀ ਇੱਕ ਚਿੱਟੇ ਵਾਲਾ ਮੁੰਡਾ ਡਿੱਗਿਆ ਪਿਆ ਸੀ ਤੇ ਜੱਸੀ ਨੇ ਖੁਦ ਉਹਨੂੰ ਆ ਕੇ ਚੱਕ ਕੇ ਲੈ ਕੇ ਗਿਆ।
ਉਹ ਤਾਂ ਜਦੋਂ ਬਾਜੀ ਮੇਰੀ ਗੱਲ ਸੁਣੋ, ਜਦੋਂ ਇਦਾਂ ਦਾ ਜਦੋਂ ਕਿਸੇ ਨੇ ਆਪਣਾ ਗੰਦ ਢੱਕਣਾ ਹੁੰਦਾ ਨਾ ਤਾਂ ਦੂਜਾ ਤਾਂ ਲੱਛਣ ਸੱਟਦਾ ਹੀ ਆ, ਠੀਕ ਆ। ਮੇਰਾ ਮਹੱਲਾ ਮੇਰੇ ਨਾਲ ਖੜਾ, ਮਹੱਲੇ ਵਾਲਿਆਂ ਨੂੰ ਪੁੱਛ ਕੇ ਦੇਖ ਲਓ, ਇਹਦੇ ਅੱਡੇ ਦਾ ਸਾਰਿਆਂ ਨੂੰ ਪਤਾ। ਮੇਰੇ ਚਿੱਟੇ ਵਾਲਾ ਵੇਖ ਵੀ ਲਿਆ ਵਾ ਨਾ ਬੰਦਾ ਇਹ, ਤਾਂ ਮੈਂ ਜਿੱਥੇ ਕਹਾਂਗੇ ਪਾ ਦੇਣ ਮੇਰੇ ਤੇ ਪਰਚਾ ਚਿੱਟੇ ਦਾ। ਇੱਕ ਵੀ ਬੰਦਾ ਕਹਿ ਦੇਵੇ ਮੇਰੇ ਘਰੇ ਚਿੱਟਾ ਵਿਕਦਾ।
ਤੇ ਜਿਹੜੇ ਰਾਤ ਇੰਨੇ ਮੁੰਡੇ ਬੁਲਾਏ ਸੀ, ਕਿਹਨਾਂ ਵੱਲੋਂ ਬੁਲਾਏ ਗਏ ਸੀ ਫਿਰ ਜਿਹੜੇ ਰਾਤ
ਉਹ ਤਾਂ ਮਹੱਲੇ ਦੇ ਦੋਸਤ ਸੀਗੇ ਇੱਥੇ, ਠੀਕ ਆ, ਜਿਹੜੇ ਸਲੂਨ ਤੇ ਬੈਠਾ ਸੀ, ਜਿਹੜੇ ਇੱਥੇ ਬੋਲ ਕੇ ਆਇਆ ਕਿ ਤੇਰੀ ਭੈਣ ਅਸੀਂ ਰੱਖੀ, ਪੰਜ ਮੁੰਡਿਆਂ 'ਚ ਬੋਲ ਕੇ ਆਇਆ ਤੇ ਉਹ ਮਗਰੀ ਆ ਗਏ ਕਿ ਯਾਰ ਤੂੰ ਇੰਨਾ ਬੰਦਾ, ਉਹ ਤੋਂ ਤੇਰੇ ਅਗਲਾ ਤੇਰੇ ਕਿੰਦਾ ਬੋਲ ਕੇ ਗਿਆ ਤੈਨੂੰ ਇੱਥੇ। ਇਹ ਕਹਿੰਦਾ ਯਾਰ ਮੈਂ ਕੀ ਕਰਾਂ, ਮੇਰੀ ਮੰਮੀ ਮੈਨੂੰ ਕਹਿੰਦੀ ਛੱਡ ਪਰੇ, ਛੱਡ ਪਰੇ। ਰਾਤੀ ਫਿਰ ਕੰਟਰੋਲ ਤੋਂ ਬਾਹਰ ਹੋ ਗਿਆ ਕੰਮ, ਲੜਾਈ ਵੱਧ ਗਈ।
ਠੀਕ ਆ, ਹੁਣ ਇਨਸਾਫ ਕੀ ਮੰਗ ਕੀ ਕਰਦੇ ਹੋ?
ਇਨਸਾਫ ਤਾਂ ਇਹੀ ਮੰਗ ਕਰਦੇ ਆ ਵੈਸੇ ਤਾਂ, ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ ਬਸ।
ਠੀਕ ਹੈ।
ਗਲੀ ਮਹੱਲਾ ਇਹਨਾਂ ਨੂੰ ਕੀ ਮਤਲਬ ਗਾਲਾਂ ਕੱਢਣ ਦਾ? ਆ ਗਲੀ ਮਹੱਲਾ ਤੋਂ ਪੁੱਛ ਲਓ, ਮੇਰੇ ਨਾਲ ਖੜੀਆਂ, ਉਹਨਾਂ ਨੂੰ ਵੀ ਤੰਗ ਕਰੀ ਜਾਂਦੇ।
ਤੁਹਾਡਾ ਕੀ ਨਾਮ ਹੈ ਜੀ?
अन्नू।
आप उनके सामने रहते घर में?
जी।
क्या हुआ, क्या है?
क्या हुआ, मैं तो घर नहीं थी, बच्चों की दवाई लेने चली गई थी मार्केट। फिर उधर से आए तो लड़ाई हो गया था। हमारे आने के बाद कुछ नहीं हुआ।
ਉਹ ਗਾਲਾਂ ਇਹਨਾਂ ਨੂੰ
और फिर हमें सुबह से गाली दे रहे हैं सब मिलके।
गाली देने की वजह क्या है? आपको क्यों गाली दे रहे?
हमारे ये वजह यही है ना, जैसे मेरे लोग बच्चे मेरे दो छोटे छोटे, सब कोई जाता है शाम को टाइम में, आधा घंटे बैठ जाते हैं, 10 मिनट जितना टाइम होता है, फिर बैठ के थोड़ा उसी के साथ मस्ती वस्ती करते हैं, फिर उसी लिए हमें गाली दे रहे हो।
आपने कभी कंप्लेंट नहीं की वो हमारे को क्यों गाली दे रही है?
हमें तो पहले कुछ नहीं की, अभी गाली दे रही है, आज से शुरू की है सुबह से। पहले से हमारी से तो कुछ नहीं था।